ਸਤਿ ਸ਼੍ਰੀ ਅਕਾਲ ਜੀ, punjabjobs alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹੋਏ ਹਾਂ ਮਾਨਸਾ ਕੋਰਟ ਵਿੱਚ ਆਈ ਪੀਅਨ ਦੀ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ। ਕੌਣ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦਾ ਹੈ, ਕਿੰਨੀਆਂ ਪੋਸਟਾਂ ਆਈਆਂ ਹਨ, ਇਸ ਦਾ ਸਿਲੈਕਸ਼ਨ ਪ੍ਰੋਸੈਸ ਕੀ ਹੋਵੇਗਾ ਅਤੇ ਇਸ ਦੇ ਐਪਲੀਕੇਸ਼ਨ ਫਾਰਮ ਨੂੰ ਕਿਵੇਂ ਭਰਨਾ ਹੈ ਜੀ, ਸਾਰੀ ਜਾਣਕਾਰੀ ਤੁਹਾਨੂੰ ਇਸੇ ਵੀਡੀਓ ਵਿੱਚ ਮਿਲ ਜਾਵੇਗੀ ਜੀ। ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਹਰ ਇੱਕ ਸਰਕਾਰੀ ਭਰਤੀ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਜਾਣਕਾਰੀ ਮਿਲ ਸਕੇ ਜੀ। ਤੇ ਜੇ ਹੁਣ ਆਪਾਂ ਇਸ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਨੂੰ ਦੇਖੀਏ ਜੀ, ਤਾਂ ਤੁਸੀਂ ਦੇਖ ਸਕਦੇ ਹੋ ਜੀ, ਮਾਨਸਾ ਕੋਰਟ ਦੇ ਵਿੱਚ ਪੀਅਨ ਦੀਆਂ ਅੱਠ ਪੋਸਟਾਂ ਆਈਆਂ ਹਨ ਜੀ। ਇਸ ਭਰਤੀ ਲਈ ਕੋਈ ਵੀ ਪੇਪਰ ਨਹੀਂ ਹੋਵੇਗਾ ਜੀ। ਇਹ ਭਰਤੀ ਡਾਇਰੈਕਟ ਇੰਟਰਵਿਊ ਬੇਸ ਹੋਵੇਗੀ ਜੀ ਅਤੇ ਇਸ ਭਰਤੀ ਦੇ ਫਾਰਮ ਨੂੰ ਮੁੰਡੇ, ਕੁੜੀਆਂ, ਸਾਬਕਾ ਫੌਜੀ, ਫਿਜ਼ੀਕਲ ਹੈਂਡੀਕੈਪਡ ਪਰਸਨ ਸਾਰੇ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਪੀਅਨ ਦੀਆਂ ਅੱਠ ਪੋਸਟਾਂ ਆਈਆਂ ਹਨ, ਜਿਸ ਵਿੱਚ ਜਨਰਲ ਕੈਟਾਗਰੀ ਲਈ ਚਾਰ ਪੋਸਟਾਂ ਹੋਣਗੀਆਂ, ਐਸਸੀ, ਮਜ਼੍ਹਬੀ ਸਿੱਖ ਐਂਡ ਬਾਲਮੀਕੀ ਕੈਂਡੀਡੇਟ ਲਈ ਇੱਕ ਪੋਸਟ ਹੋਵੇਗੀ, ਐਸਸੀ ਅਦਰ ਲਈ ਇੱਕ ਪੋਸਟ ਹੋਵੇਗੀ ਜੀ ਅਤੇ ਓਬੀਸੀ ਕੈਟਾਗਰੀ ਲਈ ਵੀ ਇੱਕ ਪੋਸਟ ਹੋਵੇਗੀ ਅਤੇ ਐਕਸ ਸਰਵਿਸਮੈਨ ਲਈ ਵੀ ਇੱਕ ਪੋਸਟ ਹੋਵੇਗੀ ਜੀ। ਪੇ ਸਕੇਲ ਬਾਰੇ ਗੱਲ ਕਰੀਏ ਜੀ, ਤਾਂ ਤਨਖਾਹ ਅਠਾਰਾਂ ਹਜ਼ਾਰ ਰੁਪਏ ਤੋਂ ਸਟਾਰਟ ਹੋਵੇਗੀ ਜੀ। ਇਹ ਭਰਤੀ ਪਹਿਲਾਂ ਟੈਂਪਰੇਰੀ ਆਈ ਹੈ ਜੀ, ਬਟ ਇਹ ਭਰਤੀ ਬਾਅਦ ਵਿੱਚ ਰੈਗੂਲਰ ਹੋ ਜਾਵੇਗੀ ਜੀ। ਅਤੇ ਇਸ ਲਈ ਜੋ ਮਿਨੀਮਮ ਯੋਗਤਾ ਮੰਗੀ ਹੈ ਜੀ, ਤਾਂ ਕੈਂਡੀਡੇਟ ਅੱਠਵੀਂ ਕਲਾਸ ਤੱਕ ਪਾਸ ਹੋਣਾ ਲਾਜ਼ਮੀ ਹੈ ਜੀ ਅਤੇ ਅੱਠਵੀਂ ਕਲਾਸ ਵਿੱਚ ਪੰਜਾਬੀ ਸਬਜੈਕਟ ਪਾਸ ਹੋਣਾ ਵੀ ਲਾਜ਼ਮੀ ਹੈ। ਅਤੇ ਇਸ ਦੀ ਉਮਰ ਹੱਦ ਬਾਰੇ ਗੱਲ ਕਰੀਏ ਤਾਂ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਵਾਲੇ ਕੈਂਡੀਡੇਟ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਅਤੇ ਐਸਸੀ ਅਤੇ ਓਬੀਸੀ ਕੈਟਾਗਰੀ ਲਈ ਪੰਜ ਸਾਲ ਅਲੱਗ ਤੋਂ ਏਜ ਰਿਲੈਕਸੇਸ਼ਨ ਮਿਲ ਜਾਵੇਗੀ ਜੀ, ਯਾਨੀ ਕਿ ਓਬੀਸੀ ਅਤੇ ਐਸਸੀ ਕੈਟਾਗਰੀ ਵਾਲੇ ਕੈਂਡੀਡੇਟ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਤੇ ਐਪਲੀਕੇਸ਼ਨ ਫਾਰਮ ਨੂੰ ਭਰਨਾ ਕਿਵੇਂ ਹੈ ਜੀ, ਤਾਂ ਤੁਸੀਂ ਇਸ ਦੇ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਉਸ ਨੂੰ ਪੈਨ ਨਾਲ ਭਰੋਗੇ ਅਤੇ ਉਸ ਨੂੰ ਬਾਈ ਪੋਸਟ ਸੈਂਡ ਕਰੋਗੇ ਜੀ। ਇਸ ਦੇ ਐਪਲੀਕੇਸ਼ਨ ਪਰਫਾਰਮੇ ਅਤੇ ਇਸ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਦਾ ਲਿੰਕ ਤੇ ਟੈਲੀਗ੍ਰਾਮ ਚੈਨਲ ਤੋਂ ਮਿਲ ਜਾਵੇਗਾ ਜੀ, ਜਿਸ ਦਾ ਲਿੰਕ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ, ਜਿੱਥੇ ਜਾ ਕੇ ਤੁਸੀਂ ਐਪਲੀਕੇਸ਼ਨ ਫਾਰਮ ਨੂੰ ਡਾਊਨਲੋਡ ਕਰ ਸਕਦੇ ਹੋ ਜੀ ਅਤੇ ਸਾਰੀ ਡਿਟੇਲ ਚੈੱਕ ਕਰ ਸਕਦੇ ਹੋ ਜੀ। ਤੇ ਜੇ ਆਪਾਂ ਗੱਲ ਕਰੀਏ ਹੁਣ ਇਸ ਦੇ ਐਪਲੀਕੇਸ਼ਨ ਐਪਲੀਕੇਸ਼ਨ ਫਾਰਮ ਨੂੰ ਕਿਵੇਂ ਭਰਨਾ ਹੈ ਜੀ, ਤਾਂ ਤੁਸੀਂ ਪ੍ਰਿੰਟ ਕਰਵਾ ਕੇ ਸਭ ਤੋਂ ਪਹਿਲਾਂ ਆਪਦੀ ਪਾਸਪੋਰਟ ਸਾਈਜ਼ ਫੋਟੋ ਪੇਸਟ ਕਰੋਗੇ ਅਤੇ ਇੱਕ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦਾ ਨਾਮ ਕੈਪੀਟਲ ਲੈਟਰ ਵਿੱਚ ਲਿਖੇਗਾ, ਦੋ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦੇ ਪਿਤਾ ਦਾ ਨਾਮ ਲਿਖੇਗਾ, ਤਿੰਨ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦੀ ਡੇਟ ਆਫ ਬਰਥ ਲਿਖੇਗਾ ਜੀ ਅਤੇ ਚਾਰ ਨੰਬਰ ਕਾਲਮ ਵਿੱਚ ਏਜ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਜਿੰਨੀ ਵੀ ਏਜ ਬਣਦੀ ਹੋਵੇਗੀ, ਤੁਸੀਂ ਇਸ ਵਿੱਚ ਲਿਖੋਗੇ ਜੀ। ਪੰਜ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦੀ ਵਿੱਦਿਅਕ ਯੋਗਤਾ ਬਾਰੇ ਲਿਖੇਗਾ। ਛੇ ਨੰਬਰ ਕਾਲਮ ਵਿੱਚ ਜੇਕਰ ਤੁਹਾਡੇ ਕੋਲੇ ਅੱਠਵੀਂ ਤੋਂ ਬਿਨਾਂ ਹੋਰ ਕੋਈ ਵੀ ਸਟੱਡੀ ਹੈ ਤਾਂ ਤੁਸੀਂ ਇਸ ਵਿੱਚ ਲਿਖ ਸਕਦੇ ਹੋ ਜੀ। ਸੱਤ ਨੰਬਰ ਕਾਲਮ ਵਿੱਚ ਜੇਕਰ ਤੁਹਾਡੇ ਕੋਲੇ ਕੋਈ ਵੀ ਐਕਸਪੀਰੀਅੰਸ ਹੈ ਤਾਂ ਤੁਸੀਂ ਉਸ ਬਾਰੇ ਲਿਖ ਸਕਦੇ ਹੋ ਜੀ। ਜੇਕਰ ਕੋਈ ਵੀ ਨਹੀਂ ਹੈ ਤਾਂ ਤੁਸੀਂ ਇਸ ਵਿੱਚ ਨੋ ਲਿਖ ਸਕਦੇ ਹੋ ਜੀ। ਅੱਠ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦੀ ਕੈਟਾਗਰੀ ਜਨਰਲ, ਓਬੀਸੀ, ਐਸਸੀ ਜਾਂ ਜਿਹੜੀ ਵੀ ਕਾਸਟ ਤੋਂ ਤੁਸੀਂ ਬਿਲੋਂਗ ਕਰਦੇ ਹੋ, ਤੁਸੀਂ ਇਸ ਵਿੱਚ ਲਿਖੋਗੇ ਅਤੇ ਨੌਂ ਨੰਬਰ ਕਾਲਮ ਵਿੱਚ ਕੈਂਡੀਡੇਟ ਆਪਦਾ ਪਰਮਾਨੈਂਟ ਐਡਰੈਸ ਲਿਖੇਗਾ ਜੀ। ਅਤੇ ਦਸ ਨੰਬਰ ਕਾਲਮ ਵਿੱਚ ਜੇਕਰ ਤੁਸੀਂ ਆਪਦੇ ਪਰਮਾਨੈਂਟ ਐਡਰੈਸ ਤੋਂ ਬਿਨਾਂ ਕਿਤੇ ਹੋਰ ਰਹਿ ਰਹੇ ਹੋ ਤਾਂ ਤੁਸੀਂ ਉਸ ਵਿੱਚ ਲਿਖ ਸਕਦੇ ਹੋ ਜੀ। ਜੇਕਰ ਤੁਹਾਡੇ ਦੋਨੋਂ ਐਡਰੈਸ ਸੇਮ ਹਨ ਤਾਂ ਤੁਸੀਂ ਨੌਂ ਅਤੇ ਦਸ ਨੰਬਰ ਕਾਲਮ ਵਿੱਚ ਸੇਮ ਐਡਰੈਸ ਹੀ ਲਿਖੋਗੇ। ਗਿਆਰਾਂ ਨੰਬਰ ਕਾਲਮ ਵਿੱਚ ਤੁਸੀਂ ਆਪਦੀ ਨੈਸ਼ਨੈਲਿਟੀ ਇੰਡੀਅਨ ਲਿਖੋਗੇ, ਬਾਰਾਂ ਨੰਬਰ ਕਾਲਮ ਵਿੱਚ ਮੋਬਾਈਲ ਨੰਬਰ ਲਿਖੋਗੇ ਅਤੇ ਤੇਰਾਂ ਨੰਬਰ ਕਾਲਮ ਵਿੱਚ ਈਮੇਲ ਆਈਡੀ ਲਿਖੋਗੇ ਜੀ। ਚੌਦਾਂ ਨੰਬਰ ਕਾਲਮ ਵਿੱਚ ਜੇਕਰ ਤੁਹਾਡੇ ਤੇ ਕੋਈ ਪੁਲਿਸ ਕੇਸ ਪੈਂਡਿੰਗ ਹੈ ਤਾਂ ਤੁਸੀਂ ਉਸ ਬਾਰੇ ਦੱਸ ਸਕਦੇ ਹੋ ਜੀ, ਨਹੀਂ ਤਾਂ ਤੁਸੀਂ ਨੋ ਤੇ ਹੀ ਕਲਿੱਕ ਕਰੋਗੇ। ਇਸ ਤੋਂ ਬਾਅਦ ਕੈਂਡੀਡੇਟ ਆਪਦੇ ਦਸਤਖਤ ਕਰਕੇ ਜੀ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਆਪਦੇ ਵਿੱਦਿਅਕ ਯੋਗਤਾ ਦੇ ਡਾਕੂਮੈਂਟ, ਜਿਵੇਂ ਕਿ ਅੱਠਵੀਂ ਕਲਾਸ ਦਾ ਸਰਟੀਫਿਕੇਟ, ਆਧਾਰ ਕਾਰਡ, ਜੇਕਰ ਤੁਸੀਂ ਐਸਸੀ ਜਾਂ ਬੀਸੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ ਤਾਂ ਕਾਸਟ ਸਰਟੀਫਿਕੇਟ, ਸਾਰੇ ਡਾਕੂਮੈਂਟਾਂ ਦੀ ਫੋਟੋ ਕਾਪੀ ਇਸ ਐਪਲੀਕੇਸ਼ਨ ਫਾਰਮ ਨਾਲ ਅਟੈਚ ਕਰੋਗੇ ਜੀ ਅਤੇ ਉਸ ਨੂੰ ਐਨਵੈਲਪ ਵਿੱਚ ਪਾ ਕੇ ਬਾਈ ਪੋਸਟ ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਦਿੱਤੇ ਗਏ ਐਡਰੈਸ, ਯਾਨੀ ਕਿ Office of the District and Session Judge, Mansa address ਉੱਪਰ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਸੈਂਡ ਕਰਨੇ ਲਾਜ਼ਮੀ ਹੋਣਗੇ ਜੀ। ਅਤੇ ਐਨਵੈਲਪ ਦੇ ਉੱਪਰ ਕੈਂਡੀਡੇਟ ਕੈਪੀਟਲ ਲੈਟਰ ਵਿੱਚ "Application for the post of peon" ਲਿਖਣਾ ਲਾਜ਼ਮੀ ਹੋਵੇਗਾ ਜੀ। ਇੰਟਰਵਿਊ ਕਦੋਂ ਹੋਵੇਗੀ ਜੀ? ਤਾਂ ਤੁਸੀਂ ਦੇਖ ਸਕਦੇ ਹੋ ਜੀ, ਇਸ ਭਰਤੀ ਦੀ ਇੰਟਰਵਿਊ ਮਿਤੀ ਸਤਾਈ, ਅਠਾਈ, ਉਨੱਤੀ, ਤੀਹ ਅਤੇ ਇਕੱਤੀ ਜਨਵਰੀ ਵਾਲੇ ਦਿਨ ਹੋਵੇਗੀ ਜੀ। ਅਤੇ ਜਿਹੜੇ ਵੀ ਕੈਂਡੀਡੇਟ ਦਾ ਨਾਮ ਜਿਹੜੇ ਕੈਂਡੀਡੇਟ ਦਾ ਨਾਮ A ਤੋਂ ਲੈ ਕੇ D alphabet ਤੋਂ ਸਟਾਰਟ ਹੁੰਦਾ ਹੈ ਜੀ, ਉਹਨਾਂ ਦੀ ਇੰਟਰਵਿਊ ਸਤਾਈ ਤਰੀਕ ਵਾਲੇ ਦਿਨ ਹੋਵੇਗੀ। ਜਿੰਨਾ ਕੈਂਡੀਡੇਟ ਦਾ ਨਾਮ E ਤੋਂ J alphabet ਤੋਂ ਸਟਾਰਟ ਹੁੰਦਾ ਹੈ, ਉਹਨਾਂ ਦੀ ਇੰਟਰਵਿਊ ਅਠਾਈ ਤਰੀਕ ਦਿਨ ਵਾਲੇ ਹੋਵੇਗੀ। K ਤੋਂ N ਤੱਕ ਸਟਾਰਟ ਹੁੰਦਾ ਹੈ ਜੀ, ਉਹਨਾਂ ਦੀ ਇੰਟਰਵਿਊ ਮਿਤੀ ਉਨੱਤੀ ਤਰੀਕ ਵਾਲੇ ਦਿਨ ਹੋਵੇਗੀ। O ਤੋਂ ਲੈ ਕੇ R alphabet ਵਾਲੇ ਕੈਂਡੀਡੇਟ ਦੀ ਇੰਟਰਵਿਊ ਤੀਹ ਤਰੀਕ ਦਿਨ ਵਾਲੇ ਹੋਵੇਗੀ ਅਤੇ S ਤੋਂ ਲੈ ਕੇ Z alphabet ਵਾਲੇ ਕੈਂਡੀਡੇਟ ਦੀ ਇੰਟਰਵਿਊ ਮਿਤੀ ਇਕੱਤੀ ਜਨਵਰੀ ਵਾਲੇ ਦਿਨ ਹੋਵੇਗੀ ਜੀ। ਅਤੇ ਤੁਸੀਂ ਇੰਟਰਵਿਊ ਦਾ ਐਡਰੈਸ ਦੇਖ ਸਕਦੇ ਹੋ ਜੀ, A D R Centre Court Complex, Mansa. ਜੇਕਰ ਤੁਹਾਨੂੰ ਇਹ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਜੇਕਰ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਜੀ, ਤਾਂ ਤੁਸੀਂ ਵੀਡੀਓ ਵਿੱਚ ਕਮੈਂਟ ਕਰ ਸਕਦੇ ਹੋ ਜੀ। ਮਿਲਦੇ ਆ ਕਿਸੇ ਹੋਰ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ, ਤਦ ਤੱਕ ਲਈ ਧੰਨਵਾਦ।